ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਹਰ ਜਨ ਬੋਲਤ ਸ਼੍ਰੀ ਰਾਮ ਨਾਮਾ। ਹਰ ਜਨ ਬੋਲਤ ਸ਼੍ਰੀ ਰਾਮ ਨਾਮਾ, ਸ਼੍ਰੀ ਰਾਮ ਨਾਮਾ, ਸ਼੍ਰੀ ਰਾਮ ਨਾਮਾ। ਨਾਨਕ ਜਨ ਹਰ ਕੀਰਤ ਗਾਈ, ਨਾਨਕ ਜਨ ਹਰ ਕੀਰਤ ਗਾਈ। ਨਾਨਕ ਜਨ ਹਰ ਕੀਰਤ ਗਾਈ, ਨਾਨਕ ਜਨ ਹਰ ਕੀਰਤ ਗਾਈ। ਛੂਟ ਗਇਓ ਜਮ ਕਾ ਸਭ ਸੋਰ, ਛੂਟ ਗਇਓ ਜਮ ਕਾ ਸਭ ਸੋਰ। ਹਰ ਜਨ ਬੋਲਤ ਸ਼੍ਰੀ ਰਾਮ ਨਾਮਾ। ਹਰ ਜਨ ਬੋਲਤ ਸ਼੍ਰੀ ਰਾਮ ਨਾਮਾ, ਸ਼੍ਰੀ ਰਾਮ ਨਾਮਾ, ਸ਼੍ਰੀ ਰਾਮ ਨਾਮਾ। ਹਰ ਜਨ ਬੋਲਤ ਸ਼੍ਰੀ ਰਾਮ ਨਾਮਾ, ਸ਼੍ਰੀ ਰਾਮ ਨਾਮਾ, ਸ਼੍ਰੀ ਰਾਮ ਨਾਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ। ਵਾਹਿਗੁਰੂ ਜੀ ਕੀ ਫਤਿਹ, ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਡੰਡਉਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਕਲਾ ਸਮਰੱਥ, ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ।
ਨਾਨਕ ਦੇ ਕਰ ਹੱਥ, ਦੇ ਕਰ ਹੱਥ, ਦੇ ਕਰ ਹੱਥ।
ਕਾਨੜਾ ਮਹੱਲਾ ਚੌਥਾ।
ਹਾਂਜੀ ਬਾਬਾ ਜੀ, ਜਿਹੜੇ ਸਮਾਗਮ ਕਰਾਏ ਜਾ ਰਹੇ ਆ।
ਤਪ ਸਥਾਨ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ, ਇਸ ਮਹਾਂਪੁਰਖਾਂ ਦੇ ਸਥਾਨ ਤੇ ਗੁਰਮਤਿ ਪ੍ਰਚਾਰ ਸਿਮਰਨ ਸੇਵਾ ਸੁਸਾਇਟੀ ਵੱਲੋਂ ਟਾਂਡਾ ਉੜਮੁੜ ਦੀ ਜਿਹੜੀ ਹੈ ਸਹਿਯੋਗ ਦੇ ਨਾਲ ਇਹ ਵੱਡਾ ਸੰਗੀਤ ਸੰਮੇਲਨ ਕਰਾਇਆ ਜਾ ਰਿਹਾ। ਰਾਗ ਨਿਰਧਾਰਤ ਗੁਰਬਾਣੀ ਕੰਠ ਮੁਕਾਬਲੇ ਵੀ ਔਰ ਗੁਰਬਾਣੀ ਕੀਰਤਨ ਵੀ ਕਰਵਾਇਆ ਜਾ ਰਿਹਾ, ਬੱਚਿਆਂ ਨੂੰ ਉਤਸ਼ਾਹਤ ਕਰਨ ਲਈ, ਤਾਂ ਕਿ ਉਹ ਰਾਗਾਂ ਵਿੱਚ ਤੇ ਸਮੇਂ ਦੇ ਮੁਤਾਬਕ ਉਸ ਹਿਸਾਬ ਨਾਲ ਕੀਰਤਨ ਕਰ ਸਕਣ, ਤਾਂ ਕਿ ਗੁਰਮਤਿ ਦੇ ਹਿਸਾਬ ਦੇ ਨਾਲ ਸਾਰਾ ਕਾਰਜ ਹੋ ਸਕੇ। ਵੱਡੇ ਉਤਸ਼ਾਹ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੋ ਚੀਜ਼ਾਂ ਦੀ ਬਹੁਤ ਲੋੜ ਹੈ, ਇੱਕ ਧਨ, ਇੱਕ ਧਰਮ। ਜਿਨ੍ਹਾਂ ਨੇ ਧਰਮ ਕਮਾਇਆ ਹੈ, ਉਹਨਾਂ ਨੂੰ ਧਨ ਦੀ ਲੋੜ ਨਹੀਂ ਰਹਿੰਦੀ, ਧਨ ਆਪਣੇ ਆਪ ਹੀ ਆ ਜਾਂਦਾ। ਧਰਮ ਦੇ ਅਨੁਸਾਰ ਹੀ ਜੇ ਕੋਈ ਆਸ਼ੇ ਨਾਲ ਜੀਵਨ ਬਿਤਾਉਂਦਾ ਹੈ ਤੇ ਉਹ ਵਡਭਾਗਾ ਹੈ। ਸਾਡੇ ਵੱਲੋਂ, ਤਪ ਸਥਾਨ ਵੱਲੋਂ ਬਹੁਤ ਬਹੁਤ ਵਧਾਈ ਹੈ ਇਸ ਸਮਾਗਮ ਉੱਤੇ ਪ੍ਰਚਾਰਕਾਂ ਨੂੰ ਵੀ ਔਰ ਜਿਹੜਾ ਨੇ ਬੱਚਿਆਂ ਨੂੰ ਗਾਈਡੈਂਸ ਦਿੱਤੀ ਹੈ, ਸੰਗੀਤ ਸਿਖਾਇਆ ਹੈ। ਗੁਰਮਤਿ ਪ੍ਰਚਾਰ ਸੇਵਾ ਸਿਮਰਨ ਸੁਸਾਇਟੀ ਟਾਂਡਾ ਉੜਮੁੜ ਨੂੰ ਔਰ ਸਾਰੇ ਇਲਾਕੇ ਨੂੰ ਔਰ ਸਾਰੇ ਗੁਰਮੁਖਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।